ਜਮਾ ਸੱਸੇਆ ਦਾ ਠੀਕ ਹੈ ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਸੀ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸਨ ਉਸ ਤੋਂ ਪਹਿਲਾਂ ਮੈਨੂੰ ਕਬਜ ਦੀ ਸੀ ਪ੍ਰੋਬਲਮ ਤੇ ਯੂ ਡਰਸਟ ਤੋਂ ਹੋਰ ਸੋਲਿਆ ਸੀ 45 45 ਅੰਮੀ ਉਹ ਬਈ ਅੱਛਾ ਹਾਂਜੀ ਤੇ ਹੋਰ ਤੇ ਕਬਰਾਟ ਬੜੀ ਹੁੰਦੀ ਸੀ ਅੱਛਾ ਤੇ ਐਸਿਡਿਟੀ ਬਹਤ ਜਾਂਦੀ ਸੀ ਅੱਛਾ ਜੀ ਤੇ ਜਦੋਂ ਤੁਸੀਂ ਇਹ ਬੋਡੀ ਸਰਵਿਸ ਦੇ ਜੂਸ ਵਰਤੇ ਆ ਕਿੰਨਾ ਫਰਕ ਪਿਆ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ ਕਿਨੂੰ ਯੂਜ਼ ਕਰਕੇ ਮੈਨੇ ਕਿੰਨੇ ਪਰਸੈਂਟ ਫਰਕ ਪੈ ਗਿਆ ਮੈਨੂੰ 90% ਫਰਕ ਪੈ ਗਿਆ 90% ਫਰਕ ਪੈ ਗਿਆ ਹਾਂਜੀ ਠੀਕ ਹੈ ਤੇ ਹੋਰ ਜਿਹੜੀ ਘਬਰਾਹਟ ਹੁੰਦੀ ਸੀ ਉਹ ਵੀ ਠੀਕ ਹੈ ਤੇ ਜਿਹੜੀ ਜਲਣ ਹੁੰਦੀ ਸੀ ਹਾਂਜੀ ਡਾਈਜੈਸ਼ਨ ਨਹੀਂ ਹੁੰਦੀ ਹੁਣ ਪ੍ਰੋਪਰਲੀ ਹੋਣ ਲੱਗ ਪਿਆ ਪ੍ਰੋਪਰ ਹੋਣ ਲੱਗ ਪਿਆ ਠੀਕ ਠੀਕ ਹੈ ਤੇ ਹੋਰ ਕੋਈ ਮਤਲਬ ਸਰੀਰ ਦੇ ਵਿੱਚ એનર્ਜੀ ਜੀ ਵੀ ਆਈ ਹੈ ਤਾਕਤ ਜੀ ਹਾਂਜੀ ਇਹ ਕੀ ਕਹਿਣਾ ਚਾਹੁੰਦੇ ਜੇ ਬਾਡੀ ਸਰਵਸ ਦਾ ਜੂਸਾਂ ਬਾਰੇ ਮੈਂ ਇਸ ਬਾਰੇ ਕਹਿਣਾ ਚਾਹੁੰਦੀ ਆ ਕਿ ਇਹ ਬਹੁਤ ਹੀ ਵਧੀਆ ਜੂਸ ਹੈ ਆਪਾਂ ਸਾਰੇ ਲੈਣਾ ਚਾਹੀਦਾ ਹਾਂਜੀ ਆਪਾਂ ਸਾਰਿਆਂ ਲੈਣਾ ਚਾਹੀਦਾ ਆਹ ਇਹ ਤਰ੍ਹਾਂ ਦੇ ਕਿਸੇ ਨੂੰ ਪ੍ਰੋਬਲਮ ਆ ਹਾਂਜੀ ਉਹਨੂੰ ਲੈਣੇ ਚਾਹੀਦੇ ਹਾਂਜੀ ਸ਼ੇਅਰ ਟੈਂਪਰ ਸਰ ਸਿਮਰ ਸਾਹਿਬ ਜਾਨਾ ਤਾਂ ਠੀਕ ਹੈ ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਜੇ ਬਾਡੀ ਸਰਵਸ ਦੇ ਜੂਸ ਉੱਤੇ ਸੀ ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿਖਤਾਂ ਸਨ ਉਸ ਤੋਂ ਪਹਿਲਾਂ ਮੈਨੂੰ ਇਸੀ ਪ੍ਰੋਬਲਮ ਤੇ ਯੂ ਡਰੈਸ ਤੇ ਦੋ ਰਸ ਹੁੰਿਆ ਸੀ 45 45 ਹੁੰਦੀਆਂ ਉਹ اچھا ਹਾਂਜੀ ਤੇ ਹੋਰ ਤੇ ਕਬੜਾੜ ਬੜੀ ਹੁੰਦੀ ਸੀ ਅੱਛਾ ਜੀ ਤੇ ਐਸਿਡਿਟੀ ਵੱਧ ਜਾਂਦੀ ਸੀ ਅੱਛਾ ਜੀ ਤੇ ਜਦੋਂ ਤੁਸੀਂ ਇਹ ਬਾਡੀ ਸਰਫ ਦਾ ਜੂਸ ਵਰਤੇ ਆ ਕਿੰਨਾ ਫਰਕ ਪਿਆ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ ਕਿੰਨੂੰ ਯੂਜ਼ ਕਰਕੇ ਮੈਨੇ ਠੀਕ ਕਿੰਨੇ ਪਰਸੈਂਟ ਫਰਕ ਪੈ ਗਿਆ ਮੈਨੂੰ 90% ਫਰਕ ਦਿੱਤੇ ਸਭ ਨਾ ਭੁਗਾਇਆ ਹਾਂਜੀ ਠੀਕ ਹੈ ਤੇ ਹੋਰ ਜਿਹੜੀ ਘਬਰਾਹਟ ਹੁੰਦੀ ਸੀ ਉਹ ਵੀ ਠੀਕ ਜਿਹੜੀ ਜਲਣ ਹੁੰਦੀ ਸੀ ਹਾਂਜੀ ਡਾਈਜੈਸ਼ਨ ਨਹੀਂ ਹੁੰਦੀ ਹੁਣ ਪ੍ਰੋਪਰਲੀ ਹੋਣ ਲੱਗ ਪਿਆ ਪ੍ਰੋਪਰ ਹੋਣਾ ਵੀ ਹੈ ਠੀਕ ਠੀਕ ਹੈ ਤੇ ਹੋਰ ਕੋਈ ਮਤ ਸਰੀਰ ਦੇ ਵਿੱਚ એનર્ਜੀ ਜੀ ਵੀ ਆਈ ਹੈ ਤਾਕਤ ਜੀ ਹਾਂਜੀ ਠੀਕ ਹੈ ਤੇ ਕੀ ਕਹਿਣਾ ਚਾਹੁੰਦੇ ਜੇ ਬਾਡੀ ਸਰਵ ਜੂਸਾਂ ਬਾਰੇ ਇਹ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਆ? ਹਾਂਜੀ। ਉਹਨੂੰ ਰਹਿਣਾ ਚਾਹੀਦਾ ਹੈ। ਹਾਂਜੀ। ਸ਼ਿਆ ਟੈਂਪਰ ਸਰ। ਸਿਮਰ ਸਾਹਿਬ। ਸ਼ਿਆ ਰਾਧਨ। ਠੀਕ ਹੈ। ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ। ਉਦੋਂ ਪਹਿਲਾਂ ਤੁਹਾਨੂੰ ਕੀ-ਕੀ ਦਿੱਕਤਾਂ ਸਨ? ਉਸ ਤੋਂ ਪਹਿਲਾਂ ਮੈਨੂੰ ਕਬਜ ਦੀ ਸੀ ਪ੍ਰੋਬਲਮ ਤੇ ਯੂ ਡਰਸਟ ਦੌਰੇ ਸੋਲਿਆ ਸੀ। 45 45 ਅੰਮੀਆ। ਉਹ ਬਈ ਅੱਛਾ। ਹਾਂਜੀ। ਤੇ ਹੋਰ ਤੇ ਕਬਰਾੜ ਬੜੀ ਹੁੰਦੀ ਸੀ। ਅੱਛਾ ਜੀ। ਤੇ ਐਸਿਡਿਟੀ ਬੱਦਤ ਤੇ ਜਦੋਂ ਤੁਸੀਂ ਇਹ ਬਾਡੀ ਸਰਜ ਦਾ ਜੂਸ ਵਰਤੇ ਆ ਕਿੰਨਾ ਫਰਕ ਪਿਆ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ ਇਹਨੂੰ ਯੂਜ਼ ਕਰਕੇ ਮੈਨੇ ਠੀਕ ਕਿੰਨੇ ਪਰਸੈਂਟ ਫਰਕ ਪੈ ਗਿਆ ਮੈਨੂੰ 90% ਫਰਕ ਪੈ ਗਿਆ 90% ਫਰਕ ਪੈ ਗਿਆ ਹਾਂਜੀ ਠੀਕ ਹੈ ਤੇ ਹੋਰ ਜਿਹੜੀ ਘਬਰਾਹਟ ਹੁੰਦੀ ਸੀ ਉਹ ਵੀ ਠੀਕ ਹੈ ਤੇ ਜਿਹੜੀ ਜਲਣ ਹੁੰਦੀ ਸੀ ਹਾਂਜੀ ਡਾਈਜੈਸ਼ਨ ਨਹੀਂ ਹੁੰਦੀ ਹੁਣ ਪ੍ਰੋਪਰਲੀ ਹੋਣ ਲੱਗ ਪਿਆ ਪ੍ਰੋਪਰ ਹੋਣ ਲੱਗ ਪਿਆ ਤੇ ਹੋਰ ਕੋਈ ਮਤਲਬ ਸਰੀਰ ਦੇ ਵਿੱਚ એનર્ਜੀ ਜੀ ਵੀ ਆਈ ਹੈ ਤਾਕਤ ਦੀ ਹਾਂਜੀ ਠੀਕ ਹੈ ਤੇ ਕੀ ਕਹਿਣਾ ਚਾਹੁੰਦੇ ਜੇ ਬੋਡੀ ਸਰਵ ਜੂਸਾਂ ਬਾਰੇ ਮੈਂ ਇਸ ਪਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਹੀ ਵਧੀਆ ਜੂਸ ਹੈ ਆਪਾਂ ਸਾਰੇ ਲੈਣੇ ਚਾਹੀਦੇ ਹਾਂ ਹਾਂਜੀ ਆਪਾਂ ਸਾਰੇ ਲੈਣਾ ਚਾਹੀਦੇ ਹਾਂ ਆਹ ਬੇਤਰਾਂ ਦੇ ਕਿਸੇ ਨੂੰ ਪ੍ਰੋਬਲਮ ਆ ਹਾਂਜੀ ਉਹਨੂੰ ਲੈਣੇ ਚਾਹੀਦੇ ਹਾਂ